ਜਸਕਰਨ ਜੀ, ਸਾਡਾ ਪ੍ਰਕਾਸ਼ਨ ਨੂੰ ਤਾਂ ਅੱਜ ਕਰੀਬ ਅਠਾਈ ਸਾਲ ਹੋ ਗਏ ਨੇ।
ਜੀ।
ਉੱਨੀ ਸੌ ਸਤਾਨਵੇਂ ਦਾ ਸ਼ੁਰੂਆਤ ਕੀਤੀ ਹੋਈ ਹੈ ਔਰ ਇੱਥੇ ਵੀ ਦੋ ਹਜ਼ਾਰ ਤਿੰਨ ਤੋਂ ਲਗਾਤਾਰ ਪੁਸਤਕ ਪ੍ਰਦਰਸ਼ਨੀਆਂ ਲੱਗ ਰਹੀਆਂ। ਹਰ ਕਿਤਾਬ ਮੌਜੂਦ ਔਰ ਜਿਹੜੀ ਨਹੀਂ ਹੁੰਦੀ ਅਸੀਂ ਮੰਗਵਾ ਕੇ, ਸਰ ਕਿਸੇ ਨੂੰ ਇਹ ਕੰਪਲੇਂਟ ਨਹੀਂ ਹੁੰਦੀ ਕਿ ਕਿਤਾਬ ਮਿਲਦੀ ਨਹੀਂ।
ਕਿਸੇ ਸ਼ਹਿਰ ਦੇ ਵਿੱਚ ਇੱਦਾਂ ਪੰਜਾਬੀ ਕਿਤਾਬਾਂ ਦਾ ਪੱਕਾ ਐਡਾ ਵੱਡਾ ਸਟੋਰ ਹੈਗਾ ਜੀ?
ਟੋਰਾਂਟੋ ਦੇ ਵਿੱਚ ਕੁਝ ਸਟੋਰ ਹੈਗੇ ਨੇ, ਲੇਕਿਨ ਉਹ ਧਾਰਮਿਕ ਕਿਤਾਬਾਂ ਹੀ ਡੀਲ ਕਰਦੇ ਨੇ।
ਜੀ ਜੀ।
ਸਾਹਿਤਕ ਕਿਤਾਬਾਂ ਦਾ ਕੋਈ ਵੀ ਨਾ ਕੈਨੇਡਾ 'ਚ ਹੈ ਜਾਂ ਨਾ ਅਮਰੀਕਾ। ਇਹ ਇਕੱਠ ਹੁੰਦੇ ਨੇ ਪੰਜਾਬੀਆਂ ਦੇ, ਜਿਵੇਂ ਨਗਰ ਕੀਰਤਨ ਹੈ, ਜਿਵੇਂ ਕੋਈ ਸਾਹਿਤਕ ਪ੍ਰੋਗਰਾਮ ਹੋ ਰਿਹਾ ਸੀ, ਉਹਨਾਂ ਦੇ ਵਿੱਚ ਜਾ ਕੇ ਪਾਰਟੀਸਪੇਟ ਕਰਦੇ ਹਾਂ, ਉੱਥੇ ਕਿਤਾਬਾਂ ਦੀ ਪ੍ਰਦਰਸ਼ਨੀ ਲਾਉਂਦੇ ਹਾਂ।
ਦੋਸਤੋ, ਅਸੀਂ ਇਸ ਵੇਲੇ ਖੜ੍ਹੇ ਹਾਂ ਗੁਲਾਟੀ ਪਬਲਿਸ਼ਰ ਸਰੀ ਦੇ ਵਿੱਚ। ਇਹ ਸਰੀ ਦੀ ਇੱਕ ਬਹੁਤ ਵੱਡੀ ਖਾਸੀਅਤ ਆ। ਸਰੀ ਇੱਕ ਇਹੋ ਜਿਹਾ ਸ਼ਹਿਰ ਆ ਜਿੱਥੇ ਪੰਜਾਬੀ ਕਿਤਾਬਾਂ ਦੀ ਏਡੀ ਵੱਡੀ ਸ਼ਾਪ ਸਾਰਾ ਸਾਲ ਖੁੱਲ੍ਹੀ ਰਹਿੰਦੀ ਹੈ। ਸਤੀਸ਼ ਗੁਲਾਟੀ ਹੁਣਾਂ ਕੋਲ ਅਸੀਂ ਆਏ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਗੁਲਾਟੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ। ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਜਸਕਰਨ ਜੀ, ਚੈਨਲ ਪੰਜਾਬੀ ਦਾ, ਤੁਹਾਡਾ ਸਾਰੇ ਲਿਸਨਰ ਦਾ, ਜਿਹੜੇ ਲਗਾਤਾਰ ਪੰਜਾਬੀ ਨੂੰ ਤੁਸੀਂ ਪ੍ਰਮੋਟ ਕਰਦੇ ਹੋ ਔਰ ਪੰਜਾਬੀ ਦੀ ਆਪਾਂ ਗੱਲ ਕਰ ਰਹੇ
ਇਹ ਅਸੀਂ ਕਾਫੀ ਸਾਲਾਂ ਤੋਂ ਦੇਖ ਰਹੇ ਹਾਂ, ਥੋੜ੍ਹਾ ਜਿਹਾ ਆਪਣਾ ਪੁਰਾਣਾ ਸਫ਼ਰ ਤੇ ਇਸ ਵੇਲੇ ਇਹ ਸਟੋਰ ਐਡਾ ਵੱਡਾ ਹੋ ਚੁੱਕਿਆ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਜੀ।
ਹਾਂ। ਜਸਕਰਨ ਜੀ, ਸਾਡਾ ਪ੍ਰਕਾਸ਼ਨ ਨੂੰ ਤਾਂ ਅੱਜ ਕਰੀਬ ਅਠਾਈ ਸਾਲ ਹੋ ਗਏ ਨੇ।
ਜੀ।
ਉੱਨੀ ਸੌ ਸਤਾਨਵੇਂ ਦਾ ਸ਼ੁਰੂਆਤ ਕੀਤੀ ਹੋਈ ਹੈ ਔਰ ਇੱਥੇ ਵੀ ਦੋ ਹਜ਼ਾਰ ਤਿੰਨ ਤੋਂ ਲਗਾਤਾਰ ਪੁਸਤਕ ਪ੍ਰਦਰਸ਼ਨੀਆਂ ਲੱਗ ਰਹੀਆਂ ਔਰ ਤੇਈ ਸਾਲ ਤਾਂ ਲਗਾਤਾਰ ਪੁਸਤਕ ਪ੍ਰਦਰਸ਼ਨੀਆਂ ਲੱਗੀਆਂ ਔਰ ਪਿਛਲੇ ਛੇ ਸਾਲ ਤੋਂ ਲਗਾਤਾਰ ਇਹ ਸਟੋਰ ਚੱਲ ਰਿਹਾ, ਜਿਹੜਾ ਸੱਤੇ ਦਿਨ ਖੁੱਲ੍ਹਾ ਰਹਿੰਦਾ ਔਰ ਸਵੇਰੇ ਦਸ ਵਜੇ ਤੋਂ ਸੱਤ ਵਜੇ ਤੱਕ। ਜਦੋਂ ਸ਼ੁਰੂਆਤ ਕੀਤੀ ਸੀ ਇੱਥੇ ਪੰਜ ਚਾਰ ਹਜ਼ਾਰ ਕਿਤਾਬਾਂ ਸੀ, ਅੱਜ ਪੰਦਰਾਂ ਹਜ਼ਾਰ ਤੋਂ ਵੱਧ ਟਾਈਟਲ ਨੇ ਇੱਥੇ। ਹਰ ਕਿਤਾਬ ਮੌਜੂਦ ਔਰ ਜਿਹੜੀ ਨਹੀਂ ਹੁੰਦੀ ਅਸੀਂ ਮੰਗਵਾ ਕੇ ਦਿੰਦੇ ਹਾਂ। ਸਰ ਕਿਸੇ ਨੂੰ ਇਹ ਕੰਪਲੇਂਟ ਨਹੀਂ ਹੁੰਦੀ ਕਿ ਕਿਤਾਬ ਮਿਲਦੀ ਨਹੀਂ। ਸਾਡੀ ਕੋਸ਼ਿਸ਼ ਹੁੰਦੀ ਇੱਥੇ ਆ ਕੇ ਦੇਖੋ, ਇਹ ਸਮੁੰਦਰ ਹੈ, ਇਹਦੇ ਵਿੱਚ ਜਦੋਂ ਤੁਸੀਂ ਕੋਸ਼ਿਸ਼ ਕਰੋਗੇ ਤੇ ਵੜਨ ਦੀ ਤਾਂ ਤੁਹਾਨੂੰ ਹੈਰਾਨੀ ਹੋਏਗੀ ਵੀ ਹੈ ਐਡਾ ਵੱਡਾ ਸਮੁੰਦਰ ਹੈ। ਅਸੀਂ ਕਹਿੰਦੇ ਉਹਨਾਂ 'ਚ ਇੱਕ ਸ਼ਖਸ ਵੀ ਬੈਠਾ ਹੋਇਆ, ਉਹ ਪੰਦਰਾਂ ਹਜ਼ਾਰ ਕਿਤਾਬਾਂ ਨੂੰ ਕੰਟਰੋਲ ਕਰ ਰਿਹਾ, ਦੇਖ ਰਿਹਾ, ਅੱਗੇ ਲੈ ਕੇ ਜਾ ਰਿਹਾ। ਹੋਰ
ਗੁਲਾਟੀ ਸਾਹਿਬ, ਤੁਸੀਂ ਲਗਭਗ ਨਾਰਥ ਅਮਰੀਕਾ ਦੇ ਵਿੱਚ ਹਰ ਥਾਂ ਦੇ ਉੱਤੇ ਜਾਂਦੇ ਹੋ, ਕੈਲਗਰੀ, ਐਡਮਿੰਟਨ, ਵਿਨੀਪੈਗ, ਟੋਰਾਂਟੋ ਲੰਬਾ ਸਮਾਂ ਤੁਸੀਂ ਕੱਢਦੇ ਆ, ਇੱਧਰ ਆਪਣੇ ਅਮਰੀਕਾ ਦੇ ਵਿੱਚ ਫਰੈਜ਼ਨੋ, ਐਲ ਏ ਤੇ ਉਹ ਨਿਊਯਾਰਕ ਤੱਕ।
ਜੀ
ਕਿਸੇ ਸ਼ਹਿਰ ਦੇ ਵਿੱਚ ਇੱਦਾਂ ਪੰਜਾਬੀ ਕਿਤਾਬਾਂ ਦਾ ਪੱਕਾ ਐਡਾ ਵੱਡਾ ਸਟੋਰ ਹੈਗਾ ਜੀ?
ਨਹੀਂ, ਫਿਲਹਾਲ ਤਾਂ ਨਹੀਂ ਹੈ ਜੀ। ਟੋਰਾਂਟੋ ਦੇ ਵਿੱਚ ਕੁਝ ਸਟੋਰ ਹੈਗੇ ਨੇ, ਲੇਕਿਨ ਉਹ ਧਾਰਮਿਕ ਕਿਤਾਬਾਂ ਹੀ ਡੀਲ ਕਰਦੇ ਨੇ।
ਜੀ ਜੀ।
ਸਾਹਿਤਕ ਕਿਤਾਬਾਂ ਦਾ ਕੋਈ ਵੀ ਨਾ ਕੈਨੇਡਾ 'ਚ ਹੈ ਜਾਂ ਨਾ ਅਮਰੀਕਾ ਦੇ ਵਿੱਚ ਹੈ। ਸਾਨੂੰ ਸਾਰੇ ਕਹਿੰਦੇ ਨੇ ਤੁਸੀਂ ਹਰ ਜਗ੍ਹਾ ਖੋਲ੍ਹੋ, ਪਰ ਸਾਡੀ ਇੰਨੀ ਹਿੰਮਤ ਨਹੀਂ ਕਿ, ਕਿਉਂਕਿ ਇਹ ਕਿਤਾਬਾਂ ਇੱਕ ਪੈਸ਼ਨ ਹੈ, ਮਤਲਬ ਇਹ ਪ੍ਰੋਫੈਸ਼ਨ ਦੇ ਤੌਰ ਤੇ ਜਦੋਂ ਹੋਏਗਾ ਸ਼ਾਇਦ ਸਟੋਰ ਖੁੱਲ੍ਹਣ।
ਹੂੰ
ਫਿਲਹਾਲ ਤਾਂ ਅੰਗਰੇਜ਼ੀ ਦੇ ਸਟੋਰ ਬਹੁਤ ਸਾਰੇ ਬੰਦ ਵੀ ਹੋਏ, ਪਰ ਅਸੀਂ ਉਹਨਾਂ ਜਦੋਂ ਬੰਦ ਹੋਏ ਅਸੀਂ ਪੰਜਾਬੀ ਦਾ ਸਟੋਰ ਖੋਲ੍ਹਿਆ ਔਰ ਇਹ ਕਾਮਯਾਬੀ ਨਾਲ ਚੱਲ ਰਿਹਾ ਹਾਲੇ ਤੱਕ।
ਹੂੰ
ਕੋਸ਼ਿਸ਼, ਪਰ ਇਹਦੇ ਲਈ ਬਹੁਤ ਕੋਸ਼ਿਸ਼ ਕਰਨੀ ਪੈਂਦੀ, ਤਰੱਦਦ ਕਰਨਾ ਪੈਂਦਾ, ਹਰ ਸ਼ਹਿਰ ਦੇ ਵਿੱਚ ਜਾ ਕੇ ਪੁਸਤਕ ਪ੍ਰਦਰਸ਼ਨੀ ਲਗਾਉਣੀ ਪੈਂਦੀ ਹੈ ਕੁਝ ਸਮੇਂ ਵਾਸਤੇ।
ਅੱਛਾ ਜੀ।
ਦਸ ਪੰਦਰਾਂ ਦਿਨ, ਵੀਹ ਦਿਨ ਕਿਤੇ, ਜਿਵੇਂ ਟੋਰਾਂਟੋ ਅਸੀਂ ਵੀਹ ਦਿਨ ਲਾਉਂਦੇ ਹਾਂ, ਐਡਮਿੰਟਨ, ਕੈਲਗਰੀ ਦਸ ਦਸ ਦਿਨ ਲਾਉਂਦੇ ਹਾਂ, ਸੈਸਕਾਟੂਨ ਲਾਉਂਦੇ ਹਾਂ, ਵਿਨੀਪੈਗ ਦਸ ਦਿਨ ਲਾਉਂਦੇ ਹਾਂ। ਇਵੇਂ ਕੈਲੀਫੋਰਨੀਆ ਦੇ ਵਿੱਚ ਸਿਆਟਲ ਤੋਂ ਸ਼ੁਰੂ ਕਰਕੇ ਯੂਬਾ ਸਿਟੀ, ਫ੍ਰੈਜ਼ਨੋ, ਬੇਕਰਸਫੀਲਡ, ਹੇਵਰਡ, ਅਸੀਂ ਕੋਸ਼ਿਸ਼ ਕਰਦੇ ਨੇ ਸਾਲ 'ਚ ਦੋ ਵਾਰੀ ਉੱਥੇ ਪੁਸਤਕ ਪ੍ਰਦਰਸ਼ਨੀਆਂ ਲਾਈਏ। ਸਾਡੀ ਇੱਕ ਨਾ ਇੱਕ ਸਾਈਕੀ ਹੈ, ਹਿਊਮਨ ਸਾਈਕੀ ਹੈ ਕਿ ਅਸੀਂ ਕੰਨ ਰਸ ਦੇ ਆਦੀ ਹਾਂ, ਅਸੀਂ ਪੜ੍ਹਨ ਦੇ ਆਦੀ ਹੈ ਨਹੀਂ, ਲੇਕਿਨ ਅਸੀਂ ਸ਼ਰਮਿੰਦਾ ਕਰਦੇ ਹਾਂ ਆਪਣੇ ਪਾਠਕਾਂ ਨੂੰ, ਪੜ੍ਹਨ ਵਾਸਤੇ ਕਿਤਾਬਾਂ ਉਹਨਾਂ ਦੇ ਕੋਲ ਲੈ ਕੇ ਜਾਂਦੇ ਹਾਂ।
ਜੀ ਜੀ ਹੂੰ ਹੂੰ
ਸਾਡੇ ਸ਼ੁਰੂ ਇਸ ਤਰ੍ਹਾਂ ਦੀ ਆਦਤ ਹੀ ਨਹੀਂ ਬਣੀ ਕਿ ਅਸੀਂ ਕਿਤਾਬ ਲੈਣ ਵਾਸਤੇ ਕਿਸੇ ਸਟੋਰ ਤੇ ਜਾਈਏ, ਕਿਤਾਬਾਂ ਨੂੰ ਲੋਕਾਂ ਤੱਕ ਚੱਲ ਕੇ ਜਾਣਾ ਪੈਂਦਾ ਹਾਲੇ ਤੱਕ। ਇਹ ਪੰਜਾਬ ਦੇ ਵਿੱਚ ਵੀ ਹੈ, ਇਹ ਇੱਥੇ ਵੀ ਹੈ।
ਹੂੰ
ਉੱਥੇ ਪੁਸਤਕ ਪ੍ਰਦਰਸ਼ਨੀਆਂ, ਕਿਉਂਕਿ ਕਾਲਜ ਬਹੁਤ ਹੈ, ਯੂਨੀਵਰਸਿਟੀਆਂ ਬਹੁਤ ਹੈ, ਉੱਥੇ ਕਿਤਾਬਾਂ ਦੀ ਡਿਮਾਂਡ ਵੀ ਬਹੁਤ ਹੈ, ਲੇਕਿਨ ਇੱਥੇ ਉਹ ਸਿਸਟਮ ਹੈ ਨਹੀਂ, ਨਾ ਤਾਂ ਕਾਲਜ ਹੈ ਜਿੱਥੇ ਐਗਜ਼ੀਬਿਸ਼ਨ ਲੱਗੇ, ਨਾ ਕੋਈ ਉਸ ਤਰ੍ਹਾਂ ਦਾ ਪੰਜਾਬੀ ਦਾ ਵਰਤਾਰਾ ਹੈ। ਤੇ ਸਾਨੂੰ ਜਿੱਥੇ ਇਕੱਠ ਹੁੰਦੇ ਨੇ ਪੰਜਾਬੀਆਂ ਦੇ, ਜਿਵੇਂ ਨਗਰ ਕੀਰਤਨ ਹੈ, ਜਿਵੇਂ ਕੋਈ ਸਾਹਿਤਕ ਪ੍ਰੋਗਰਾਮ ਹੋ ਰਿਹਾ ਸੀ, ਉਹਨਾਂ ਦੇ ਵਿੱਚ ਜਾ ਕੇ ਪਾਰਟੀਸਪੇਟ ਕਰਦੇ ਹਾਂ, ਉੱਥੇ ਕਿਤਾਬਾਂ ਦੀ ਪ੍ਰਦਰਸ਼ਨੀ ਲਾਉਂਦੇ ਹਾਂ ਤੇ ਉਹਦਾ ਵੱਧ ਤੋਂ ਵੱਧ ਸਾਨੂੰ ਰਿਸਪੌਂਸ ਵੀ ਮਿਲਦਾ
ਤੁਸੀਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਯੂਬਾ ਸਿਟੀ ਜਾ ਰਹੇ ਹੋ, ਉੱਥੇ ਵਿਸ਼ਾਲ ਨਗਰ ਕੀਰਤਨ ਆ, ਤੇ ਜਦੋਂ ਤੁਸੀਂ ਉੱਥੇ ਨਗਰ ਕੀਰਤਨ ਦੇ ਵਿੱਚ ਜਾਂਦੇ ਹੋ, ਉੱਥੇ ਕਿਤਾਬਾਂ ਵਿਕਦੀਆਂ ਨੇ?
ਜੀ। ਹਾਂਜੀ, ਬਿਲਕੁਲ ਵਿਕਦੀਆਂ ਨੇ। ਲੋਕ ਤਾਂ ਇੰਤਜ਼ਾਰ ਕਰਦੇ ਨੇ ਕਦੋਂ ਸਤੀਸ਼ ਗੁਲਾਟੀ ਆਏਗਾ ਸਾਲ ਬਾਅਦ ਉੱਥੇ, ਤੇ ਹਰ ਨਵੇਂ ਪਾਠਕ ਵੀ ਬਹੁਤ ਜੁੜਦੇ ਨੇ।
ਅੱਛਾ ਜੀ।
ਹਰ ਸਾਲ ਅਸੀਂ ਉੱਥੇ ਇੱਕ ਪਾਰਕਿੰਗ ਲੋਟ ਟੈਂਟ ਲਗਾ ਕੇ ਉੱਥੇ ਕਰਦੇ ਹਾਂ। ਹੁਣ ਵੀ ਲੱਗੇਗਾ ਤਿੰਨ ਦਿਨ ਲਗਾਤਾਰ, ਫਿਰ ਤੋਂ ਬਾਅਦ ਦੋ ਦਿਨ ਫਿਰ ਅਗਲੇ ਹਫਤੇ ਬੇਕਰਸਫੀਲਡ ਦੇ ਵਿੱਚ ਨਗਰ ਕੀਰਤਨ ਹੈ, ਫਿਰ ਚਾਰ ਦਿਨ ਅਸੀਂ ਫਰੈਜ਼ਨੋ ਬੁੱਕ ਫੇਅਰ ਲਗਾਵਾਂਗੇ। ਇਹ ਸੋ ਇਹਨਾਂ ਦਿਨਾਂ ਦੇ ਵਿੱਚ ਇੱਥੇ ਮਤਲਬ ਨਵੰਬਰ ਔਰ ਮਾਰਚ ਦੇ ਵਿੱਚ ਅਸੀਂ ਕੰਟੀਨਿਊ ਲਾਉਂਦੇ ਰਹਿੰਦੇ ਹਾਂ, ਨਗਰ ਕੀਰਤਨ ਬਹੁਤ ਹੁੰਦੇ ਨੇ।
ਯੂਬਾ ਸਿਟੀ ਨਗਰ ਕੀਰਤਨ ਤੇ ਤੁਹਾਨੂੰ ਲੱਭਣਾ ਹੋਵੇ ਸਾਡੇ ਦਰਸ਼ਕਾਂ ਨੇ ਜਿਹੜੇ ਅਮਰੀਕਾ ਦੇ ਵਿੱਚ ਦੇਖ ਰਹੇ ਆ।
ਇੱਕ ਸੌ ਛੇ ਨੰਬਰ ਸਟਾਲ ਹੈ ਜੀ, ਆਲਰੇਡੀ ਬੁਕਿੰਗ ਹੋ ਚੁੱਕੀ ਹੈ। ਇੱਕ ਸੌ ਛੇ ਨੰਬਰ ਤੇ ਟੈਂਟ ਲੱਗਿਆ ਹੋਏਗਾ, ਬਕਾਇਦਾ ਕਿਤਾਬਾਂ ਡਿਸਪਲੇ ਹੋਣਗੀਆਂ, ਬੈਨਰ ਲੱਗੇ ਹੋਣਗੇ, ਉਹਨਾਂ 'ਚ ਇੱਕ ਸ਼ਖਸ ਵੀ ਖੜਾ ਹੋਏਗਾ ਤੇ ਬੜਾ ਈਜ਼ੀ ਹੈ ਲੱਭਣਾ ਉੱਥੇ, ਚੇਤਨਾ ਪ੍ਰਕਾਸ਼ਨ ਦਾ ਸਟਾਲ ਹੋਏਗਾ।
ਜੀ। ਗੁਲਾਟੀ ਸਾਹਿਬ, ਆਖਰ ਦੇ ਵਿੱਚ ਇੱਕ ਵਾਰੀ ਇੱਥੇ ਦਾ ਐਡਰੈਸ ਤੇ ਆਪਣਾ ਕੰਟੈਕਟ ਨੰਬਰ ਜੇ ਕਿਸੇ ਨੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਜ਼ਰੂਰ ਦੱਸਿਓ ਜੀ।
ਮੇਰਾ ਨੰਬਰ ਹੈ ਛੇ ਜ਼ੀਰੋ ਚਾਰ ਸੱਤ ਪੰਜ ਜ਼ੀਰੋ ਇੱਕ ਨੌਂ ਨੌਂ, ਛੇ ਜ਼ੀਰੋ ਚਾਰ ਸੱਤ ਪੰਜ ਜ਼ੀਰੋ ਜ਼ੀਰੋ ਇੱਕ ਅੱਠ ਨੌਂ, ਔਰ ਮੇਰਾ ਦੂਜਾ ਇੰਡੀਆ ਦਾ ਨੰਬਰ ਵੀ ਅਠਾਨਵੇਂ ਇੱਕ ਪੰਜ ਅਠਾਨਵੇਂ ਚਾਰ ਉਨਾਹਠ, ਦੋਨਾਂ ਤੇ WhatsApp ਵੀ ਚੱਲਦਾ, ਰੈਗੂਲਰ ਫੋਨ ਵੀ ਆਉਂਦੇ ਨੇ। ਅਮਰੀਕਾ ਦਾ ਮੇਰਾ ਅਲੱਗ ਨੰਬਰ ਹੈ ਔਰ ਸਾਡਾ ਜਿਹੜਾ ਐਡਰੈਸ ਹੈ ਯੂਨਿਟ ਨੰਬਰ ਇੱਕ ਸੌ ਗਿਆਰਾਂ ਤਿਰਾਸੀ ਬਾਰਾਂ ਇੱਕ ਸੌ ਅਠਾਈ ਸਟਰੀਟ, ਸਰੀ। ਇਹ ਸੱਤੇ ਦਿਨ ਖੁੱਲ੍ਹਾ ਰਹਿੰਦਾ, ਕਦੀ ਕਦੀ ਟਿਊਜ਼ਡੇ ਨੂੰ ਆਫ ਕਰਨਾ ਪੈਂਦਾ, ਲੇਕਿਨ ਰੈਗੂਲਰ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਇਹਨੂੰ ਖੋਲ੍ਹੀਏ ਔਰ ਦਸ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਅਸੀਂ ਬੈਠਦੇ ਹਾਂ ਔਰ ਵੀਹ ਪੱਚੀ ਲੋਕ ਡੇਲੀ ਆਉਂਦੇ ਨੇ। ਮੇਰੀ ਉਮੀਦ ਹੈ ਆਉਣ ਵਾਲੇ ਸਮੇਂ 'ਚ ਹੋਰ ਜ਼ਿਆਦਾ ਆਉਣਗੇ, ਜਿਵੇਂ ਕੱਪੜੇ ਲੈਣ ਜਾਂਦੇ ਨੇ ਜਾਂ ਹੋਰ ਚੀਜ਼ਾਂ ਖਰੀਦਣ ਜਾਂਦੇ ਨੇ, ਕਾਸ਼ ਉਹ ਸਮਾਂ ਆਵੇ ਲੋਕ ਕਿਤਾਬਾਂ ਵੱਲ ਵੀ ਆਉਣ।
ਵਾਹ ਵਾਹ,
ਆ ਵੀ ਰਹੇ ਨੇ, ਪਰ ਮੇਰੀ ਕੋਸ਼ਿਸ਼ ਹੈ ਕਿ ਇੱਕ ਵਾਰ ਆ ਕੇ ਜ਼ਰੂਰ ਝਾਤੀ ਮਾਰਨ, ਹੋ ਸਕਦਾ ਉਹ ਕਿਤਾਬਾਂ ਉਹਨਾਂ ਨੂੰ ਪੜ੍ਹਨਾ ਸ਼ੁਰੂ ਕਰ ਦੇਣ।
ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ, thank you.
ਦੋਸਤੋ, ਸਤੀਸ਼ ਗੁਲਾਟੀ ਹੁਣਾਂ ਨਾਲ ਅਸੀਂ ਗੱਲਬਾਤ ਕੀਤੀ। ਮੈਂ ਫਿਰ ਉਸੇ ਗੱਲ ਤੇ ਆਉਣਾ, ਸਰੀ ਦੀਆਂ ਬਹੁਤ ਸਾਰੀਆਂ ਵਿਲੱਖਣਤਾਵਾਂ ਨੇ ਤੇ ਇਹ ਵੀ ਸਰੀ ਦੇ ਹਿੱਸੇ ਹੀ ਆਇਆ ਕਿ ਇੱਥੇ ਏਡਾ ਵੱਡਾ ਪੰਜਾਬੀ ਸਾਹਿਤਿਕ ਤੇ ਧਾਰਮਿਕ ਕਿਤਾਬਾਂ ਦਾ ਜਿਹੜਾ ਸਟੋਰ ਮੌਜੂਦ ਹੈ। ਕੈਮਰਾਮੈਨ ਅਰਸ਼ ਸਿੱਧੂ ਨਾਲ ਜਸਕਰਨ, channel Punjabi, ਸਰੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।